ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸੰਯੁਕਤ ਕਿਸਾਨ ਮੋਰਚਾ ਐਸ ਕੇ ਐਮ ਦੀ ਆਲ ਇੰਡੀਆ ਦੀ ਜਨਰਲ ਬਾਡੀ ਮੀਟਿੰਗ ਨੇ ਕੱਲ੍ਹ ਦੋ ਬੜੇ ਮਹੱਤਵਪੂਰਨ ਫੈਸਲੇ ਕੀਤੇ ਹੈ ਕਿ ਇੱਕ ਤਾਂ ਉਹ ਦਸ ਤੋਂ ਵੀਹ ਜਨਵਰੀ ਤੱਕ ਸਾਰੇ ਦੇਸ਼ ਦੇ ਵਿੱਚ ਜਨ ਜਾਗਰਣ ਮੁਹਿੰਮ ਚਲਾਉਣਗੇ, ਕਿਉਂਕਿ ਛੱਬੀ ਜਨਵਰੀ ਨੂੰ ਜਿਹੜਾ ਗਣਤੰਤਰ ਦਿਵਸ ਹੁੰਦਾ ਹੈ, ਭਾਰਤ ਦਾ ਸੰਵਿਧਾਨ ਲਾਗੂ ਹੋਇਆ ਸੀ ਅਤੇ ਭਾਰਤੀ ਸੰਵਿਧਾਨ ਦਾ ਜਿਹੜਾ ਪ੍ਰੀਐਮਬਲ ਹੈ ਉਹਦੇ ਵਿੱਚ ਦਰਜ ਲੋਕਤੰਤਰ, ਸੰਘਵਾਦ, ਸੈਕੂਲਰਿਜ਼ਮ ਅਤੇ ਸਮਾਜਵਾਦ ਦੇ ਸਿਧਾਂਤਾਂ ਦੀ ਰਾਖੀ ਕਰਨ ਦਾ ਪ੍ਰਣ ਲੈਣਗੇ, ਕਿਉਂਕਿ ਮੌਜੂਦਾ ਸਰਕਾਰ ਇਹਨਾਂ ਸਾਰੀਆਂ ਗੱਲਾਂ ਨੂੰ ਬਹੁਤ ਕਮਜ਼ੋਰ ਕਰ ਰਹੀ ਹੈ। ਦੂਸਰਾ, ਉਹਨਾਂ ਨੇ ਇਹ ਫੈਸਲਾ ਕੀਤਾ ਕਿ ਵੀ ਜਿਹੜੀਆਂ ਮੰਗਾਂ ਨੇ ਸੰਯੁਕਤ ਕਿਸਾਨ ਮੋਰਚੇ ਦੀਆਂ, ਸੀ ਟੂ ਪਲੱਸ ਫਿਫਟੀ ਪਰਸੈਂਟ ਦੀ ਜਿਹੜਾ ਘੱਟੋ ਘੱਟ ਸਮਰਥਨ ਮੁੱਲ ਹੈ ਐਮ ਐਸ ਪੀ, ਉਹ ਸਾਰੀਆਂ ਫਸਲਾਂ 'ਤੇ ਦੇਣ ਦੀ ਅਤੇ ਖਰੀਦਣ ਦੀ ਗਰੰਟੀ ਦਾ ਕਾਨੂੰਨ ਪਾਸ ਕੀਤਾ ਜਾਵੇ ਅਤੇ ਕਰਜ਼ੇ ਦੇ ਜਾਲ ਤੋਂ ਮੁਕਤੀ ਮਿਲੇ ਅਤੇ ਬਿਜਲੀ ਦੇ ਨਿੱਜੀਕਰਨ ਨੂੰ ਬੰਦ ਕੀਤਾ ਜਾਵੇ ਅਤੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਦਰਨ ਵਾਲੇ, ਉਹਨਾਂ ਦੀ ਸਾਜ਼ਿਸ਼ ਸ਼ਾਮਲ ਹੋਣ ਵਾਲੇ ਕੇਂਦਰੀ ਗ੍ਰਹਿ ਰਾਜ ਮੰਤਰੀ ਸ਼੍ਰੀ ਅਜੇ ਮਿਸ਼ਰਾ ਟੈਨੀ ਨੂੰ ਕੇਂਦਰੀ ਮੰਤਰੀ ਮੰਡਲ 'ਚੋਂ ਬਰਖਾਸਤ ਕੀਤਾ ਜਾਵੇ ਅਤੇ ਉਹਦੇ 'ਤੇ ਸਾਜ਼ਿਸ਼ਕਰਤਾ ਵਜੋਂ ਕੇਸ ਦਰਜ ਹੋਵੇ। ਇਹਨਾਂ ਮੰਗਾਂ ਦੇ ਲਈ ਇਹਨਾਂ ਨੇ ਕਰਨਾ। ਅਗਲੀ ਗੱਲ, ਉਹਨਾਂ ਨੇ ਫੈਸਲਾ ਇਹ ਕੀਤਾ ਬੜਾ ਮਹੱਤਵਪੂਰਨ ਕਿ ਛੱਬੀ ਜਨਵਰੀ ਨੂੰ ਜਿਹੜੇ ਕਿਸਾਨ ਨੇ ਉਹ ਤਿਰੰਗਾ ਝੰਡਾ ਲੈ ਕੇ ਨਾਲ ਆਪੋ ਆਪਣੀਆਂ ਜਥੇਬੰਦੀਆਂ, ਮਜ਼ਦੂਰਾਂ ਕਿਸਾਨਾਂ ਦੀਆਂ ਜਥੇਬੰਦੀਆਂ ਆਪੋ ਆਪਣੀਆਂ ਜਥੇਬੰਦੀਆਂ ਦੇ ਝੰਡੇ ਲੈ ਕੇ ਇੱਕ ਟਰੈਕਟਰ ਪਰੇਡ ਕਰਨਗੀਆਂ, ਜਿਹੜਾ ਸਰਕਾਰੀ ਪਰੇਡਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਖਲਅੰਦਾਜ਼ੀ ਨਹੀਂ ਕਰਨਗੀਆਂ, ਆਪਣੇ ਤੌਰ 'ਤੇ ਪਰੇਡ ਕਰਨਗੀਆਂ ਅਤੇ ਭਾਰਤ ਦੇ ਸੰਵਿਧਾਨ ਦੇ ਵਿੱਚ ਦਰਜ ਜਿਹੜੇ ਇਹ ਮੁੱਖ ਗੱਲਾਂ ਨੇ ਇਹਨਾਂ ਦੀ ਰਾਖੀ ਦੇ ਵਾਸਤੇ ਉਹ ਪਰੇਡ ਕਰਨਗੀਆਂ ਅਤੇ ਸਾਰੇ ਦੇਸ਼ ਦੇ ਪੰਜ ਸੌ ਜ਼ਿਲ੍ਹਿਆਂ 'ਚ ਇਹ ਕਿਸਾਨ ਪਰੇਡ ਹੋਵੇਗੀ, ਉਸ ਦਿਨ ਟਰੈਕਟਰ ਪਰੇਡ ਹੋਵੇਗੀ। ਸੋ ਅਸੀਂ ਸਮਝਦੇ ਹਾਂ ਕਿ ਜਿਹੜੇ ਕਿਸਾਨ ਨੇ, ਕਿਸਾਨਾਂ ਦੀਆਂ ਮੰਗਾਂ ਤੋਂ ਇਲਾਵਾ ਜਿਹੜੇ ਆਮ ਲੋਕਾਂ ਦੀਆਂ ਜਮਹੂਰੀ ਮੰਗਾਂ ਨੇ, ਲੋਕਤੰਤਰ ਦੀਆਂ ਮੰਗਾਂ ਨੇ, ਇਸ ਲੋਕਤੰਤਰ ਦੇ ਪਰਵ ਦੇ ਵਿੱਚ ਉਹ ਆਪਣੇ ਵੱਲੋਂ ਵੀ ਇੱਕ ਵੱਡਾ ਹਿੱਸਾ ਪਾਉਣਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਮਾਰਚਾਂ ਦੇ ਵਿੱਚ ਵੱਡੀ ਤੋਂ ਵੱਡੀ ਗਿਣਤੀ ਸ਼ਾਮਲ ਹੋਇਆ ਜਾਵੇ। ਇਸ ਸਾਲ ਅਕਤੂਬਰ 'ਚ ਆਈਫੋਨ ਬਣਾਉਣ ਵਾਲੀ ਕੰਪਨੀ ਐਪਲ ਨੇ ਕੁਝ ਫੋਨ ਵਰਤਣ ਵਾਲਿਆਂ ਨੂੰ ਅਲਰਟ ਭੇਜਿਆ ਸੀ ਫੋਨ ਦੇ ਉੱਤੇ ਵੀ ਤੁਹਾਡੇ ਫੋਨ ਦੇ ਉੱਤੇ ਸਰਕਾਰ ਵੱਲੋਂ ਸਮਰਥਿਤ ਜਿਹੜੇ ਅਟੈਕਰ ਨੇ ਉਹ ਅਟੈਕ ਕਰ ਰਹੇ ਹੈ। ਸਰਕਾਰ ਨੇ ਇਹਦੇ 'ਤੇ ਕੋਈ ਐਕਸ਼ਨ ਲੈਣ ਦੀ ਬਜਾਏ ਅਧਿਕਾਰੀਆਂ ਨੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਜਿਹੜੀ ਇਹ ਪਹਿਲਾਂ ਭੇਜਿਆ ਸੀਗਾ ਅਲਰਟ, ਇਹਦਾ ਕੋਈ ਹੋਰ ਵੱਖਰਾ ਕੋਈ ਉਹਦਾ ਉਹਦੀ ਉਹਦੀ ਐਕਸਪਲੇਨੇਸ਼ਨ ਦਿਓ ਵੀ ਇਹ ਗੱਲ ਗਲਤ ਹੈ, ਤੁਸੀਂ ਕਿਹਾ ਵੀ ਸਰਕਾਰ ਸਮਰਥਿਤ ਕਰ ਰਹੇ ਹੈ।
ਤੇ ਉਦੋਂ ਹੀ ਦਾ ਵਾਇਰ ਦੇ ਜਿਹੜੇ ਮੁੱਖ ਸੰਪਾਦਕ ਨੇ, ਫਾਊਂਡਰ ਐਡੀਟਰ ਨੇ ਸ਼੍ਰੀ ਸਿਧਾਰਥ ਵਰਦਾ ਰਾਜਨ ਜੀ, ਉਹਨਾਂ ਨੇ ਆਪਣਾ ਫੋਨ ਐਮਨੈਸਟੀ ਇੰਟਰਨੈਸ਼ਨਲ ਦੀ ਲੈਬ ਦੇ ਵਿੱਚ ਟੈਸਟ ਕਰਨ ਵਾਸਤੇ ਭੇਜਿਆ ਸੀ ਤੇ ਉਹ ਟੈਸਟ ਹੋ ਕੇ ਆ ਗਿਆ ਤੇ ਉਹਦੇ 'ਚ ਪਾਇਆ ਗਿਆ ਕਿ ਉਹਦੇ 'ਚ ਇਜ਼ਰਾਈਲ ਦੀ ਕੰਪਨੀ ਐਨ ਐਸ ਓ ਦਾ ਬਣਾਇਆ ਹੋਇਆ ਜਿਹੜਾ ਜਸੂਸੀ ਸੌਫਟਵੇਅਰ ਹੈ ਪੈਗਾਸਸ, ਉਹ ਉਹਦੇ ਵਿੱਚ ਪਾਇਆ ਗਿਆ ਹੈ। ਤੇ ਉਸ ਟਾਈਮ ਵਾਸ਼ਿੰਗਟਨ ਪੋਸਟ ਨੇ ਵੀ ਖਬਰ ਲਿਖੀ ਸੀ ਕਿ ਸਰਕਾਰ ਨੇ ਹੁਣ ਇਹਦੇ ਉੱਤੇ ਜਿਹੜੀ ਐਪਲ ਕੰਪਨੀ ਹੈ ਉਹਦੇ 'ਤੇ ਦਬਾਅ ਪਾਇਆ ਹੋਇਆ, ਤੇ ਹੁਣ ਵੀ ਉਹਨੇ ਇਸ ਗੱਲ ਦਾ ਵੀ ਰਿਪੋਰਟ ਕੀਤਾ ਤੇ ਉਹਨੇ ਇਹ ਵੀ ਰਿਪੋਰਟ ਕੀਤਾ ਵੀ ਇੱਕ ਹੋਰ ਬੰਦਾ ਜਿਹੜਾ ਹੈ ਆਲ ਇੰਡੀਆ ਪ੍ਰੋਫੈਸ਼ਨਲਸ ਕਾਂਗਰਸ ਦਾ ਚੇਅਰਮੈਨ ਪ੍ਰਵੀਨ ਚੱਕਰਵਰਤੀ ਹੈ ਜਿਹੜਾ, ਉਹਦਾ ਫੋਨ ਵੀ ਇੱਕ ਸੌਫਟ ਇੱਕ ਜਿਹੜੀ ਸਾਈਬਰ ਸਿਕਿਉਰਿਟੀ ਦੀ ਫਰਮ ਹੈ ਆਈ ਵੈਰੀਫਾਈ, ਉਹਨੇ ਵੈਰੀਫਾਈ ਕੀਤਾ ਕਿ ਉਹਦੇ ਵਿੱਚ ਵੀ ਪੈਗਾਸਸ ਹੈ। ਸੋ ਐਨ ਐਸ ਓ ਕੰਪਨੀ ਜਿਹੜੀ ਹੈ ਇਜ਼ਰਾਈਲ ਦੀ, ਉਹਦਾ ਦਾਅਵਾ ਇਹ ਹੈ ਕਿ ਵੀ ਅਸੀਂ ਕਿਸੇ ਆਮ ਐਰੇ ਗੈਰੇ ਬੰਦੇ ਨੂੰ ਇਹ ਫੋਨ ਪੈਗਾਸਸ ਨਹੀਂ ਵੇਚਦੇ, ਸਿਰਫ ਸਰਕਾਰਾਂ ਨੂੰ ਵੇਚਦੇ ਹਾਂ। ਭਾਰਤ ਸਰਕਾਰ ਨੇ ਇਹਦੇ ਨਾ ਖਰੀਦਣ ਬਾਰੇ ਕਿਤੇ ਕੋਈ ਅਜਿਹਾ ਨਹੀਂ ਕਿਹਾ ਵੀ ਨਹੀਂ ਖਰੀਦਿਆ। ਸੁਪਰੀਮ ਕੋਰਟ ਨੇ ਵੀ ਪੁੱਛ ਲਿਆ, ਉੱਥੇ ਵੀ ਹਾਂ ਜਾਂ ਨਾ ਦੇ ਵਿੱਚ ਪੁੱਛਿਆ ਸੀ, ਉੱਥੇ ਵੀ ਜਵਾਬ ਨਹੀਂ ਦਿੱਤਾ ਵੀ ਖਰੀਦਿਆ ਜਾਂ ਨਹੀਂ ਖਰੀਦਿਆ। ਦੋਵਾਂ ਗੱਲਾਂ 'ਚੋਂ ਚੁੱਪ ਰਹੀ ਸਰਕਾਰ। ਇਹਦਾ ਮਤਲਬ ਹੈ ਖਰੀਦਿਆ। ਤੇ ਇਸ ਸਪਾਈਵੇਅਰ ਦੇ ਨਾਲ ਉਹ ਬਹੁਤ ਵੱਡੇ ਆਪਣੇ ਜਿਹੜੇ ਵਿਰੋਧੀ ਧਿਰ ਦੇ ਆਗੂ ਨੇ ਉਹਨਾਂ ਦਾ, ਬਹੁਤ ਵੱਡੇ ਪੱਤਰਕਾਰ ਜਿਹੜੇ ਸਰਕਾਰ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੇ ਧੱਜੀਆਂ ਉਡਾਉਂਦੇ ਹੈ, ਉਹਨਾਂ ਦੀ ਇਹ ਜਾਸੂਸੀ ਕਰ ਰਹੇ ਹੈ, ਜਿਹੜਾ ਕਿ ਆਪਣੇ ਆਪ 'ਚ ਹੀ ਜਿਹੜਾ ਸਾਡੇ ਆਪੇ ਕਹੇ ਗਏ ਸ਼ਬਦ ਨੇ ਕਿ ਭਾਰਤ ਲੋਕਤੰਤਰ ਦੀ ਜਨਨੀ ਹੈ, ਉਹਦਾ ਇਹ ਮਖੌਲ ਉਡਾਉਂਦੀਆਂ ਨੇ ਇਹ ਗੱਲਾਂ, ਜਦੋਂ ਅਸੀਂ ਲੋਕਤੰਤਰ ਦੇ ਵਿੱਚ ਲੋਕਾਂ ਦੀ ਆਵਾਜ਼ ਬੰਦ ਕਰਨ ਲਈ ਉਹਨਾਂ ਦੀ ਇਸ ਤਰ੍ਹਾਂ ਦੀ ਜਾਸੂਸੀ ਕਰਦੇ ਹਾਂ। ਯੂਕਰੇਨ ਦੀ ਲੜਾਈ ਦੇ ਫਰੰਟ ਦੇ ਉੱਤੇ ਜਿਹੜੇ ਸਕੂਲ ਨੇ, ਉਹਨਾਂ ਸਕੂਲਾਂ ਦੇ ਜਿਹੜੇ ਬੱਚੇ ਹੈ ਉਹ ਪੜ੍ਹਾਈ ਨੂੰ ਤਰਸੇ ਪਏ ਹੈ ਅਤੇ ਔਨਲਾਈਨ ਪੜ੍ਹਾਈ ਕਰਨ ਤੋਂ ਅੱਕੇ ਪਏ ਹੈ। ਉਹਨਾਂ ਦੇ ਪੇਰੈਂਟਸ ਵੀ ਦੁਖੀ ਨੇ, ਉਹਨਾਂ ਦੇ ਵਰਤਾਓ ਦੇ ਵਿੱਚ ਬੜੀਆਂ ਭੈੜੀਆਂ ਤਬਦੀਲੀਆਂ ਆ ਰਹੀਆਂ ਨੇ। ਜਿਵੇਂ ਅਸੀਂ ਕੋਵਿਡ ਦੇ ਵਿੱਚ ਵੀ ਇੱਥੇ ਦੇਖਿਆ ਸੀਗਾ ਕਿ ਬੱਚਿਆਂ ਦੇ ਦੇ ਮਨੋਵਿਗਿਆਨ ਦੇ ਉੱਤੇ ਬੜਾ ਭੈੜਾ ਪ੍ਰਭਾਵ ਪਿਆ ਸੀ। ਅਤੇ ਇਸ ਲਈ ਇਹ ਲੜਾਈਆਂ 'ਚੋਂ ਕੌਣ ਜਿੱਤਦਾ ਕੌਣ ਹਾਰਦਾ ਇਹ ਵੱਖਰੀਆਂ ਗੱਲਾਂ, ਕੌਣ ਹਥਿਆਰ ਵੇਚ ਰਿਹਾ, ਕੌਣ ਇਹਨਾਂ ਲੜਾਈਆਂ ਨੂੰ ਕਰਾ ਰਿਹਾ, ਉਹ ਆਪਣੀ ਥਾਂ 'ਤੇ ਵੱਖਰੇ ਸਵਾਲ ਨੇ ਜਿਹੜੇ ਕਿ ਰੈਲੇਵੈਂਟ ਨੇ। ਪਰ ਇਹ ਕਾਰਨ ਜਿਹੜੇ ਮਰਜ਼ੀ ਹੋਣ, ਇਹਦਾ ਅਸਰ ਜੋ ਬੱਚਿਆਂ 'ਤੇ ਹੁੰਦਾ ਉਹ ਬਹੁਤ ਮਾੜਾ ਹੈ। ਅਤੇ ਇਹ ਇਹ ਸਾਰੇ ਲੋਕਾਂ ਲਈ, ਸਾਰੇ ਦੇਸ਼ ਜਿਹੜੇ ਚਿੰਤਾਤੁਰ ਸ਼ਹਿਰੀ ਹੈ, ਉਹਨਾਂ ਸਾਰਿਆਂ ਵਾਸਤੇ ਬੜੀ ਚਿੰਤਾ ਦੀ ਗੱਲ ਹੈ। ਇਸ ਦੇ ਨਾਲ ਹੀ ਜਿਹੜਾ ਇਜ਼ਰਾਈਲ ਵੱਲੋਂ ਹਮਲੇ ਹੋ ਰਹੇ ਹੈ, ਉੱਥੇ ਆਮ ਬੱਚਿਆਂ ਦੀ ਸਿਹਤ ਦਾ ਬਹੁਤ ਬੁਰਾ ਹਾਲ ਹੈ, ਉਹਨਾਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ। ਅਤੇ ਜਿਹੜੇ ਇੱਕੀ ਹਜ਼ਾਰ ਸ਼ਹਿਰੀ ਮਾਰੇ ਗਏ ਆ ਉੱਥੇ, ਉਹਨਾਂ 'ਚੋਂ ਅੱਧਿਆਂ ਦੇ ਕਰੀਬ ਬੱਚੇ ਮਾਰੇ ਗਏ ਹੈ। ਅਤੇ ਇਸੇ ਤਰ੍ਹਾਂ ਦਾ ਬੱਚਿਆਂ ਦਾ ਇੱਕ ਖਬਰ ਜਿਹੜੀ ਹੈ ਉਹ ਇੰਡੀਅਨ ਐਕਸਪ੍ਰੈਸ ਨੇ ਦੋ ਤਿੰਨ ਦਿਨ ਪਹਿਲਾਂ ਦਿੱਤੀ ਸੀਗੀ ਵੀ ਉੱਥੇ ਤਾਲਿਬਾਨ ਦਾ ਰਾਜ ਆਉਣ ਤੋਂ ਬਾਅਦ ਜਿਹੜਾ ਕੁੜੀਆਂ ਦੀ ਪੜ੍ਹਾਈ ਦੇ ਉੱਤੇ ਪਾਬੰਦੀ ਲੱਗ ਗਈ ਸੀਗੀ ਅਤੇ ਸਿਰਫ ਛੇਵੀਂ ਜਮਾਤ ਤੱਕ ਕੁੜੀਆਂ ਪੜ੍ਹ ਸਕਦੀਆਂ ਨੇ। ਉਹਨਾਂ ਨੇ ਛੇਵੀਂ ਜਮਾਤ ਦੀਆਂ ਕੁੜੀਆਂ ਜਿਹੜੀਆਂ ਪਾਸ ਹੋ ਕੇ ਜਾ ਰਹੀਆਂ ਸੀ, ਉਹਨਾਂ ਨੂੰ ਫੁੱਟ ਫੁੱਟ ਰੋਂਦਿਆਂ ਦੀ ਫੋਟੋ ਦਿਖਾਈ ਸੀ ਕਿ ਵੀ ਉਹ ਕਿੰਨੀਆਂ ਦੁਖੀ ਨੇ, ਵੀ ਹੁਣ ਇਸ ਤੋਂ ਗਾਹਾਂ ਅਸੀਂ ਸਕੂਲ 'ਚ ਨਹੀਂ ਪੜ੍ਹ ਸਕਾਂਗੀਆਂ। ਉਹਨਾਂ ਦੇ ਸਕੂਲਾਂ 'ਚ ਪੜ੍ਹਨ ਦੇ ਸੁਪਨੇ ਬਰਕਰ ਉੱਥੇ ਹੀ ਰਹਿ ਗਏ। ਸੋ ਅਜਿਹੀ ਜਿਹੜੀ ਕੱਟੜਤਾ ਅਤੇ ਯੁੱਧ ਜਿਹੜਾ ਉਹ ਹਮੇਸ਼ਾ ਹੀ ਨਿੰਦਣਯੋਗ ਹੈ ਅਤੇ ਸਭ ਨੂੰ ਬਰਾਬਰ ਦੇ ਹੱਕ ਮਿਲਣ ਬੱਚਿਆਂ ਨੂੰ ਪੜ੍ਹਨ ਦੇ ਲਈ, ਚਾਹੇ ਉਹ ਕਿਸੇ ਦੇਸ਼ ਦੇ ਹੋਣ, ਅਤੇ ਉਹਨਾਂ ਨੂੰ ਜਿਊਣ ਦਾ ਵੀ ਹੱਕ ਹੋਵੇ। ਅਸੀਂ ਇਸ ਦੇ ਹਾਮੀ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।